ਨਾ ਮੈਂ ਤੇ ਕਿਹੜਾ ਥਾਣਾ ਐਸੇ ਗੁਰਦਰਸ਼ਨ ਸਿੰਘ ਮੋਖ ਅਫਸਰ ਥਾਣਾ ਥਰਮਲ ਬਟਿੰਡੇ ਇੱਕ ਮਾਮਲਾ ਦਰਜ ਕੀਤਾ ਸੀ ਕੀ ਮਾਮਲਾ ਹੈ ਰਿਸ਼ਵ ਗੋਪਤਾ ਇੱਕ ਜੋ ਪ੍ਰਾਈਵੇਟ ਕੰਟਰੈਕਟਰ ਆ ਹੁਣ ਇਹ ਮਿੱਟੀ ਟਰਨ ਸਾਥ 2025 ਨੂੰ ਥਾਣੇ ਅਤਰਾ ਦਿੱਤੀ ਸੀ ਕਿ ਉਸ ਦੀ ਜਿਹੜੀ ਅਨਵਾਕਾਰਾ ਪੀਵੀ03ਏਐਫ 67 70 67 ਉਹ ਮਿੱਟੀ ਦੋ ਟਰਨ ਦੇ ਦਰਮਿਆਨੀ ਰਾਤ ਨੂੰ ਕਿਸੇ ਨਾਮ ਨੂੰ ਵਿਅਕਤੀ ਚੋਰੀ ਕਰਕੇ ਲੈ ਗਿਆ ਜਿਸ ਦੇ ਬਿਆਨ ਤੇ ਤਫ਼तीश ਕਰਕੇ ਹੌਦਰਾ ਔਰ ਨਕਵਾਰ ਨੇ ਅੱਗੇ ਐਫਰਟ ਕੀਤੇ ਐਫਰਟ ਦੌਰਾਨ ਇਹ ਪਾਇਆ ਗਿਆ ਵੀ ਇੱਕ ਜਗਦੀਪ ਸਿੰਘ ਨਾਮ ਦਾ ਵਿਅਕਤੀ ਜੋ ਕਿ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਉਹਨਾਂ ਦੇ ਘਰ ਰਿਪੇਅਰ ਕਰਨ ਆਇਆ ਸੀਗਾ ਪਾਕਿਆ ਤਾਂ ਦੋ ਤਿੰਨ ਦਿਨ ਪਹਿਲਾਂ ਉਹ ਰਿਪੇਅਰ ਕਰਦੇ ਸਮੇਂ ਉੱਥੇ ਗੱਡੀ ਦੀ ਚਾਬੀ ਜਿਹੜੀ ਸੈਕੰਡ ਚਾਬੀ ਸੀ ਉਹ ਚੋਰੀ ਕਰਕੇ ਲੈ ਗਿਆ ਤੇ ਉਸਨੇ ਉਸ ਵਾਕਿਆ ਤੋਂ ਦੋ ਤਿੰਨ ਦਿਨ ਬਾਅਦ ਆਪਣੇ ਦੋ ਸਾਥੀ ਹੋਰ ਬੁਲਾ ਕੇ ਰਾਤ ਨੂੰ ਉਸ ਚਾਬੀ ਦੀ ਵਰਤੋਂ ਕਰਦੇ ਹੋਏ ਨੋਵਾ ਗੱਡੀ ਚੋਰੀ ਕਰਕੇ ਲੈ ਗਏ। ਜੋ ਤ੍ਰਿਸ਼ ਦਰਾਨੇ ਗੱਲ ਸਾਹਮਣੇ ਆਉਣ ਤੇ ਕਾਲ ਹੌਦਰਾ ਵਰਨ ਕੁਮਾਰ, ਐਸਐਸ ਜਨਜੀਵ ਕੁਮਾਰ ਜੀ ਜੋ ਪੀਸੀਆਰ ਤੇ ਹਨ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਬਣਾ ਕੇ ਉਸ ਗੱਡੀ ਨੂੰ ਦੋਸ਼ੀਆਂ ਪਰ ਹਰਦੀਪ ਸਿੰਘ ਅਤੇ ਇੱਕ ਦੇ ਦੂਸਰੇ ਦੋਸ਼ੀ ਨਾਲ ਹੋਏ ਉਹਨਾਂ ਨੂੰ ਕਾਬੂ ਕਰਕੇ ਗੱਡੀ ਬਰਾਮਦ ਕਰ ਲਈ। ਕਿ ਕੋਈ ਕਿੰਨੇ ਰੱਖਤੀ ਹੈ? ਇਹ ਚ ਕੋਲਤਾਨ ਦੋਸ਼ੀਆ ਦੋ ਗੋਸ਼ੀ ਗ੍ਰਫਤਰ ਕਰ ਲਿਆ ਕਿਥੋਂ ਦੇ ਰਹਿਣ ਵਾਲੇ ਨੇ ਤਿੰਨੋ ਇੱਕ ਡੱਬਾ ਲਈ ਦੇ ਨੇ ਦੋ ਹੈਗੇ ਫਜ਼ਲ ਕਾ ਸਾਈਡ ਮਾਲਾ ਦਾ ਮਾਮਲਾ ਕੋਈ ਦਰਜ ਨਹੀਂ ਨਹੀਂ ਪਹਿਲਾਂ ਤਾਂ ਇਹਨਾਂ ਤੇ ਕੋਈ ਮੁਕਦਮਾ ਦਰਜ ਨਹੀਂ ਇਹ ਜਿਹੜੇ ਏਸੀ ਰਿਪੇਅਰ ਦਾ ਕੰਮ ਤੈਨੂੰ ਹੀ ਕਰਦੇ ਨੇ ਨਹੀਂ ਨਹੀਂ ਹਰ ਇਕਲਾ ਜਿਹੜਾ ਜਗਦੀਪ ਸਿੰਘ ਆ ਉਹੀ ਏਸੀ ਰਿਪੇਅਰ ਦਾ ਕੰਮ ਕਰਦਾ ਉਸੇ ਹਾਂ ਪਤਾ ਲੱਗਿਆ ਕਿਉਂ ਇਹਨਾਂ ਨੇ ਇਸ ਤਰ੍ਹਾਂ ਇਹ ਜਗਦੀਪ ਸਿੰਘ ਕਹਿੰਦਾ ਵੀ ਮੈਨੂੰ ਸ਼ੌਂਕ ਸੀਗਾ ਗੱਡੀ ਰੱਖਣ ਦਾ ਮੈਂ ਗੱਡੀ ਰੱਖਣੀ ਚਾਹੁੰਦਾ ਸੀਗਾ ਕੋਈ ਲਗਜ਼ਰੀ ਗੱਡੀ ਮੇਰੇ ਕੋਲੇ ਹੋਵੇ ਇਹ ਚੀਜ਼ ਹੈ ਸਾਨੂੰ ਅਚਨ ਨਸ਼ੇ ਦਾ ਆਦੀ ਤਾਂ ਨਹੀਂ ਹੈਗੇ ਨਹੀਂ ਨਸ਼ੇ ਦਾ ਕੋਈ ਆਦੀ ਨਹੀਂ ਕਰਦੇ ਤਾਂ ਏਸੀ ਦਾ ਵਗੈਰਾ ਦਾ ਕੰਮ ਅਧਿਕ ਕਿੰਨੇ ਦਿਨ ਉਹ ਗੱਡੀ ਚੋਰੀ ਹੋਈ ਸੀ ਸਵੇਰੇ ਜਾਂ ਸ਼ਾਮ ਨੂੰ ਕੋਈ ਚੋਰੀ ਹੋਈ ਹੈ ਕਿਹੜੀ ਤਰੀਕ ਨੂੰ ਹੋਈ ਹੈ ਗੱਡੀ ਮਿਤੀ 2 ਤੋ 3 ਜਲਾਈ 2025 ਦੀ ਰਾਤ 12 ਤੋਂ 1 ਇੱਕ ਦੇ ਦਰਮਿਆਨ ਚੋਰੀ ਕਿਤੇ ਗੱਡੀ ਘਰ ਦੇ ਬਾਹਰ ਖੜੀ ਸੀ ਨਾਵ ਕਰਕੇ ਕਢਾਈ ਸੀ ਇਹਨਾਂ ਨੇ ਸੈਕਿੰਡ ਜਾਂ ਵੀ ਜਿਹੜੀ ਚੋਰੀ ਕੀਤੀ ਸੀ ਉਹਦੀ ਵਰਤੋਂ ਕਰਦੇ ਹੋਏ ਉਹਨੂੰ ਚ ਗੱਡੀ ਨੂੰ ਚੋਰੀ ਕਰਦੇ ਕੋਈ ਤਾਂ ਨਹੀਂ ਮੈਨੂੰ ਕੋਈ ਚੋਰੀਆਂ ਨਾ ਕਰੇ ਨਹੀਂ ਹੋਰ ਅਸੀਂ ਕੁਛ ਕਿਸੇ ਦਰਾਨੇ ਦੀ ਗੱਲ ਕੋਈ ਸਾਹਮਣੇ ਅਚਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਇਸ ਤਰ੍ਹਾਂ ਦੀ ਮੈਂ ਚੋਰੀ ਹੋ ਗਈ ਹੋ ਗਿਆ ਨਾ ਕਰੇ ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਜੇ ਕੋਈ ਆਜਨੇ ਵੀ ਬੰਦਾ ਜਾਂ ਕੋਈ ਰਿਪੇਅਰ ਲਈ ਜਾਂ ਘਰ ਦੇ ਪਲੰਬਰੇ ਦੇ ਕੰਮ ਦੇ ਲਈ ਕੋਈ ਆਉਂਦਾ ਤੁਹਾਡੇ ਘਰ ਉਸ ਸਮੇਂ ਕੋਈ ਆਪਣੀ ਕੀਮਤੀ ਚੀਜ਼ਾਂ ਜਾਂ ਇਹ ਜਿਹੀਆਂ ਚੀਜ਼ਾਂ ਕੋਈ ਗੱਡੀ ਦੀਆਂ ਚਾਬੀ ਵਗੈਰਾ ਇਹਨਾਂ ਚੀਜ਼ਾਂ ਦਾ ਜਰੂਰ ਖਿਆ ਰੱਖਿਆ ਜਾਵੇ ਤੇ ਉਹਨਾਂ ਦੀ ਨਕਲ ਹਰਕਤ ਉਹਨਾਂ ਦੇ ਕੋਲੇ ਵੀ ਖੜਾ ਜਾਵੇ ਕਿ ਉਹਨਾਂ ਦੀ ਨਕਲ ਹਰਕਤ ਇਹ ਵੀ ਤਿਆਰ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਕੋਈ ਇਹ ਜੀ ਕੋਈ ਬੰਦੇ ਬਾਹਰੋਂ ਆਏ ਕੋਈ ਉਹਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ